ਮਗਰ ਹਮਤਮਾ ਸਰਕਾਰ ਨੇ ਨਹਿਰੀ ਵਿਭਾਗ ਨੇ ਇੱਥੇ ਪਈਆਂ ਸੀਗੀਆਂ ਕੁਰਸੀਆਂ ਛੈਡੋ ਉਹ ਵੀ ਲਾ ਕੇ ਲੈ ਗਿਓ ਮੀਂਹ ਪੈ ਗਿਆ ਵਾ ਸਾਡੇ ਸੈੱਡ ਦਾ ਪਟਕੇ ਲਾਈ ਗਏ ਸੀ ਆ ਦੇਖੋ ਆਹ ਦੇਖੀ ਨਾ ਕਿੰਨੀ ਗਾਲਾਂ ਕਰ ਦਿੰਦੇ ਨੇ ਕੋ ਉਹ ਸਾਰੀ ਤੋਰ ਤਾਂ ਲੱਗੇ ਸੜ ਕੇ ਸਾਰੀ ਖਰਾਬ ਪਈ ਜਾ ਕਰ ਕੌਣ ਬਣਾਊਗਾ ਇਹਨੂੰ ਕਰ ਅਸ ਸੁਨਸਣਾ ਗਾਉਂ ਦੇਖੋ ਇੱਕ ਰਾ ਇਧਰ ਵੀ ਆ ਦੇ ਡੇੜਵੀ ਹਿਲੇ ਪਿਆ ਮੈਂ ਤਾਂ ਬੇਨਤੀ ਕਰਦਾ ਵੀ ਇਹਨੂੰ ਠੀਕ ਕਰਾਇਆ ਜਾਵੇ ਪਰ ਡੇੜਵੀ ਦੇ ਅਦੇ ਕਨਾਲਾ ਹੀ ਆ ਕਿਸੇ ਉਤੇ ਡਗੂਆ ਮੱਕੋ ਪਹਿਲਾ ਟੀਟੂ ਬਣੇ ਵੱਲੋਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਾਡੀ ਅਸੀਂ ਮੰਡਲ ਸ਼ਮਸ਼ਾਨ ਘਾਟ ਆ ਅੱਜ ਅਸੀਂ ਇੱਥੇ ਖੜੇ ਆ ਤੇ ਦੱਸਣਾ ਚਾਹੁੰਦੇ ਆ ਇੱਥੇ ਵੀ ਸਾਡੀ ਮੁੱਲਾਪਰਦੀ ਸ਼ਮਸ਼ਾਨ ਘਾਟ ਦਾ ਕਿੰਨਾ ਬੁਰਾ ਹਾਲ ਆ ਆਹ ਦੇਖੀ ਚਲੋ ਆਹ ਦੇਖੋ ਬੜੀ ਸ਼ਰਮ ਆਉਂਦੀ ਆ ਅਜ ਤੱਕ ਨੇ ਇੱਥੇ ਕੋਈ ਸਾਡਾ ਵੀਰ ਪੂਰਾ ਨਾ ਹੋਵੇ ਜੇ ਤਾਂ ਪੂਰਾ ਹੁੰਦਾ ਵਾ ਬਹੁਤ ਦੂਰ ਦੂਰੋਂ ਲੋਕ ਆਉਂਦੇ ਨੇ ਪਰ ਜਲੂਸ ਕੱਢਿਆ ਪਿਆ ਵਾ ਪਰ ਬਾਕੀ ਤਮਾ ਸਰਕਾਰ ਨੇ ਨਹਿਰੀ ਵਿਭਾਗ ਨੇ ਇੱਥੇ ਪਈਆਂ ਸੀਗੀਆਂ ਕੁਰਸੀਆਂ ਸ਼ੈਡੋ ਉਹ ਵੀ ਲਾ ਕੇ ਲੈ ਗਏ ਉਹ ਬਾਹਰ ਤੋਂ ਦਿਖਾਉਣੇ ਆ ਸਾਰਾ ਕੁਝ ਲਾ ਕੇ ਲੈ ਗਏ ਨਾ ਆ ਦੇਖੋ ਪਹਿਲਾਂ ਤਾਂ ਮੀਂਹ ਪੈਂਦਾ ਵਾ ਇੱਥੇ ਆ ਦੇਖੋ ਸਾਰਾ ਕੁਝ ਚੋਈ ਜਾਂਦਾ ਵਾ ਆ ਸਾਡੇ ਮੁੱਲਾਪੁਰ ਦਾ ਸਮਸ਼ਾਨ ਘਾੜਾ ਆ ਸਾਰਾ ਚੋਈ ਜਾਂਦਾ ਵਾ ਆ ਦੇਖੋ ਕਰੋ ਹੁਣ ਤੁਸੀਂ ਇੱਧਰ ਨੂੰ ਆ ਜਾਓ ਬਾਹਰ ਇੱਧਰ ਨੂੰ ਆ ਜਾਓ ਆ ਸਦੇ ਹੈਗੇ ਨਹੀਂ ਮੁਕਤ ਸਮਾਗਨ ਕਰਾਉਣ ਵਾਲੇ ਅੱਗੇ ਤੋਂ ਖੰਗੜਿਆ ਜਿਹੜਾ ਨਹਿਰੀ ਵਿਭਾਗ ਵਾਲੇ ਆ ਸਾਡੇ ਮੁੱਲਾ ਪਰਦੇ ਦੇ ਕੰਮ ਦੇ ਹੈ ਨਿਕਾ ਸਾਡੇ ਮੁੱਲਾ ਪਰਦੇ ਵਿੱਚ ਇੰਨਾ ਪੈਸਾ ਹੈਗਾ ਲੋਕਾਂ ਕੋਲ ਥੋੜੀ ਜਗ੍ਹਾ ਹੀ ਖਰੀਦ ਲੋ ਸਮਸ਼ਾਨ ਘਾੜ ਵਾਸਤੇ ਲੋਕੋ ਦੇਖੋ ਪਿੰਡਾਂ ਚ ਵੀ ਸਮਸ਼ਾਨ ਘਾੜ ਵਧੀਆ ਬਣੇ ਹੋਏ ਆ ਸਾਡਾ ਦੇਖੋ ਜੀ ਮੰਨ ਲਓ ਕੋਈ ਮੀਂਹ ਪੈ ਜਾਵੇ ਹਨੇਰੀ ਆ ਜਾਵੇ ਆ ਦੇਖੋ ਪਹਿਲੇ ਰਸਤਾ ਦੇਖ ਲਓ ਆ ਰਸਤਾ ਦੇਖੋ ਆ ਦੇਖੋ ਛਕੜਾ ਤੇ ਇੱਧਰ ਦੇਖੋ ਸਮਸ਼ਾਨ ਘਾੜ ਦਾ ਥੋੜਾ ਆਜੋ ਉੱਥੇ ਕਿਨਾਂ ਇੱਥੇ ਆਜੋ ਆ ਦੇਖ ਲੈ ਰਸਤਾ ਫਮੇ ਤੁਹਾਨੂੰ ਦੱਸਣਾ ਚਾਹਨਾ ਵਾ ਬੇ ਇੱਥੇ ਕੁਰਸੀਆਂ ਲੱਗੀਆਂ ਹੋਈਆਂ ਸੀਗੀਆਂ ਇੱਥੇ ਸੈੱਡ ਸੀਗਾ ਨਹਿਰੀ ਵਿਭਾਗਲੇ ਪਟਕੇ ਲਾਗੇ ਮੈਨੂੰ ਤਾਂ ਪਤਾ ਲੱਗਿਆ ਹੀ ਨਹੀਂ ਕਰਾ ਨਹੀਂ ਮੈਂ ਰੋਕਦਾ ਵੀ ਕਿਵੇਂ ਪੜਦੇ ਹਾਂ ਕਰਾ ਕਹਿੰਦੇ ਜੀ ਇਹ ਨਹਿਰੀ ਵਿਭਾਗ ਦੀ ਜਗਾ ਵਾ ਗਵਾਰਾ ਇੱਥੇ ਕੰਮ ਸ਼ੁਰੂ ਕੀਤਾ ਸੀਗਾ ਕਹਿੰਦੇ ਜੀ ਇੱਥੇ ਕੁਰਸੀਆਂ ਦੂਜੇ ਰੱਖ ਲੋ ਪਲਾਸਟਿਕ ਦੀਆਂ ਪਲਾਸਟਿਕ ਦੇ ਕੁਰਸੀਆਂ ਰੱਖ ਰਹੀਆਂ ਹਾਂ ਤਾਂ ਲੋਕੀ ਰਾਤ ਨੂੰ ਚੁੱਕ ਕੇ ਲੈ ਜਾਣਗੇ ਕਰਾ ਆ ਦੇਖੋ ਜਿਹੜੇ ਬੰਦੇ ਆਉਂਦੇ ਦੇਖੋ ਆ ਪਾਣੀ ਦੇਖੋ ਆਲੇ ਕੀ ਬੁਰਾ ਹਾਲ ਆ ਆ ਟੀਟੂ ਬਣੀਆਂ ਤੁਹਾਨੂੰ ਦੱਸਣਾ ਚਾਹੁੰਦਾ ਵਾ ਇੱਥੇ ਰਾਮਲੀਲਾ ਦਾ ਰੌਲਾ ਪੈ ਜਾਂਦਾ ਵਾ ਵੀ ਰਾਮਲੀਲਾ ਦੇ ਵਿੱਚ ਰੌਲਾ ਪੈ ਗਿਆ ਜੀ ਉਗਨੇ ਇੱਕ ਨਹੀਂ ਬਣਾਵਾਂਗੇ ਦੋ ਬਣਾਵਾਂਗੇ ਜੀ ਦੋ ਰਾਮਲੀ ਦਾ ਲੱਗਣ ਗਿਆ ਤੇ ਤਿੰਨ ਦਾ ਵੀ ਰੋਲਾ ਪੈ ਜਾਂਦਾ ਵਾ ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਸ ਚੀਜ਼ ਦਾ ਵੀ ਰੋਲਾ ਪਾ ਲੋ ਆਪਣੀ ਇਸਰੀ ਮੰਝਲਾ ਹਵਾ ਦੋਸਤੋ ਇਸ ਚੀਜ਼ ਦਾ ਵੀ ਰੋਲਾ ਪਾ ਲੋ ਟੀਟੂ ਬਾਣਿਆ ਤੋਂ ਦਿਹਾੜੇ ਦਾ ਵਾਦਾ ਕਰਦਾ ਵਗਰਾ ਦੁਸ਼ਹਰੇ ਤੋਂ ਪਹਿਲਾਂ ਪਹਿਲਾਂ ਜੇ ਨਾਂ ਬਣਾਇਆ ਦੁਸ਼ਹਰੇ ਤੋਂ ਪਹਿਲਾਂ ਪਹਿਲਾਂ ਨਾਂ ਬਣਾਇਆ ਟੀਟੂ ਬਾਣਿਆ ਦਿਹਾੜੇ ਤੋਂ ਹਫਤਾ ਪਹਿਲਾਂ ਇੱਥੇ ਆ ਕੇ ਕੋਕੜ ਦਾਦੇ ਬਠੂਗਾ ਸੰਸਾਰ ਗਾੜ ਵਸ ਟੀਟੂ ਬਾਣੇ ਪਰਣਾ ਲਾਊਗਾ ਮੂਲਾ ਫਰਦੀ ਕਰ ਇੱਥੇ ਸਵੇਰੇ ਆਇਆ ਕਰੂ ਸਾਮ ਨੂੰ ਪੱਕਾ ਦਾਣਾ ਲਾਊਗਾ ਕਰ ਦੁਸ਼ਹਰੇ ਤੋਂ ਪਹਿਲਾਂ ਪਹਿ ਖੱਤੇ ਅੰਦਰ ਅੰਦਰ ਇੱਥੇ ਮਤਾਂ ਰਲਣਾ ਦੇਖੋ ਕੀ ਹਾਲ ਹੈ ਇੱਥੇ ਜੇ ਕੋਈ ਬਾਹਰ ਆਉਂਦਾ ਆ ਦੇਖੋ ਸਾਡੇ ਉਥੇ ਸ਼ਿਵਾ ਜੰਗ ਬਲ ਰਿਹਾ ਬੱਕਰਾ ਅੱਜ ਲੋਕੀ ਮੀਂਹ ਪੈਂਦਾ ਸੀਗਾ ਸਾਡੀਆਂ ਪੈਣਾ ਕਿੱਥੇ ਆ ਕੇ ਖੜਨ ਗਈਆਂ ਇੱਥੇ ਸੈੱਡ ਪਾਇਆ ਹੋਇਆ ਸੀਗਾ ਇੱਥੇ ਸੈੱਡ ਪਾਇਆ ਹੋਇਆ ਸੀਗਾ ਇੱਥੇ ਪੈਣਾ ਬਹਿ ਜਾਂਦੀ ਸੀਗੀਆਂ ਜਾਂ ਉੱਥੇ ਬਹਿ ਜਾਂਦੀ ਸੀਗੀਆਂ ਤੇ ਕਿ ਇਹਨਾਂ ਨੇ ਸਾਰਾ ਇਹਨਾਂ ਨੇ ਕੰਮ ਖਰਾਬ ਕਰਤਾ ਭਗਵੰਤ ਮਾਨ ਦੀ ਜਿਹੜੀ ਸਰਕਾਰ ਸੀ ਉਹ ਸਰਕਾਰ ਦੇ ਵਿੱਚ ਸਾਡੀਆਂ ਕੁਰਸੀਆਂ ਵੀ ਲੈ ਕੇ ਸਾਡਾ ਸੈੱਡ ਵੀ ਲੈ ਕੇ ਤੇ ਸਾਰਾ ਕੁਝ ਲੈ ਕੇ ਆ ਗਰਾ ਮੈਂ ਮੁੱਲਾਪੁਰ ਵਾਸੀ ਨੂੰ ਫਲਾਟ ਕੇ ਬੇਨਤੀ ਕਰਨ ਚੁਣਾ ਵਾ ਮੁੱਲਾਪੁਰ ਵਾਸੀਆ ਵਾਲੇ ਭਾਈ ਇਹਦੇ ਬੰਨੀ ਵੀ ਧਿਆਨ ਦੇ ਲੋਰਾ ਆਰਾਮ ਲੀਲਾ ਤੁਸੀਂ ਪੰਜ ਬਣਾ ਲਓ 6 ਬਣਾ ਲਓ ਕੋਈ ਗੱਲ ਨਹੀਂ ਆ ਇਸ ਬੰਨੀ ਵੀ ਧਿਆਨ ਦਿਓ ਯਾਰ ਆ ਸਾਡੀ ਅਸਲੀ ਮੰਜਲਾ ਆ ਸਾਡੀ ਬਾਲਾ ਨਹੀਂ ਕਹਿੰਦਾ ਥੈਂਕ ਯੂ ਮਿਹਰਬਾਨੀ ਸ਼ੁਕਰੀ